ਪਰਾਲੀ ਨੂੰ ਨਾ ਸਾੜੋ, ਅ, ਪਰਾਲੀ ਦੀ ਵਰਤੋਂ ਜਿਹੜੀ ਆ ਤੁਸੀਂ ਹੋਰ ਕੰਮਾਂ ਦੇ ਵਿੱਚ ਕਰ ਸਕਦੇ ਹੋ, ਅ, ਘਰੇਲੂ ਸਮਾਨ ਬਣਾ ਸਕਦੇ ਹੋ, ਅ, ਸਜਾਵਟੀ ਸਮਾਨ ਜਿਹੜਾ ਵਾ ਉਹ ਉਸ ਦਾ ਬਣਾ ਸਕਦੇ ਹੋ। ਇਹ ਕਿਸ ਤਰ੍ਹਾਂ ਇਹ ਇਹਦਾ ਸਮਾਨ ਤਿਆਰ ਹੁੰਦਾ ਵਾ, ਕੀ ਕੀ ਇਹ ਤਿਆਰ ਕੀਤਾ ਜਾ ਸਕਦਾ ਪਰਾਲੀ ਤੋਂ ਆਪਾਂ?
ਤੇ ਇਹਨੂੰ ਅਸੀਂ ਕਹਿੰਦੇ ਹਾਂ ਪਰਾਲੀ ਤੋਂ ਬਣੀਆਂ ਹੋਈਆਂ ਬ੍ਰਿਕਟਸ। ਸੋ ਇਹ ਪੈਲੇਟਸ ਤੇ ਬ੍ਰਿਕਟਸ ਜਿਹੜੀਆਂ ਬਾਲਣ ਦੇ ਤੌਰ ਤੇ ਜਿਹੜੀਆਂ ਕੰਮ ਆਉਂਦੀਆਂ ਨੇ, ਫੈਕਟਰੀਆਂ ਦੇ ਵਿੱਚ ਕੰਮ ਆਉਂਦੀਆਂ ਨੇ ਤੇ ਆਪਣੇ ਸਮਾਜਿਕ ਫੰਕਸ਼ਨਾਂ ਦੇ ਵਿੱਚ ਅਸੀਂ ਬਾਲਣ ਦੇ ਤੌਰ ਤੇ ਇਹਨਾਂ ਦੀ ਵਰਤੋਂ ਕਰ ਸਕਦੇ ਹਾਂ।
ਇਹ ਫੈਕਟਰੀਆਂ ਦੇ ਵਿੱਚ ਯੂਜ਼ ਹੋ
ਆਹ ਪਰਾਲੀ ਦੀ ਮੁੰਜਰਾਂ ਤੋਂ ਜਿਹੜੇ ਹੈਗੇ ਨੇ ਉਹਨਾਂ ਨੂੰ ਰੰਗ ਕਰਕੇ ਤੇ ਇੱਕ ਗੁਲਦਸਤੇ ਦੀ ਤਰ੍ਹਾਂ ਬਣ ਜਾਂਦਾ ਹੈ, ਬੁੱਕੇ ਦੀ ਤਰ੍ਹਾਂ ਬਣ ਜਾਂਦਾ ਹੈ, ਹਾਂਜੀ।
ਮਤਲਬ ਗੁਲਦਸਤੇ ਦੇ ਤੌਰ ਤੇ ਵੀ ਅ, ਵਰਤੋਂ ਕਰ ਸਕਦੇ ਆਪਾਂ ਇਹਦੀ।
ਸੋ ਇਸ ਤਰੀਕੇ ਨਾਲ ਹੈਗਾ ਵੀ ਆਪਾਂ ਪਰਾਲੀ ਤੋਂ ਕਿਸ ਕਿਸ ਤਰ੍ਹਾਂ ਵੱਧ ਤੋਂ ਵੱਧ ਜਿਹੜਾ ਲੈ ਸਕਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਛੋਟੀਆਂ ਗੋਲੀਆਂ ਨੇ ਉਹਨਾਂ ਨੂੰ ਸਰਕਾਰ ਵੱਲੋਂ ਹੈ ਵੀ ਇਹਨੂੰ ਆਪਾਂ ਇੱਟਾਂ ਦੇ ਭੱਠਿਆਂ ਦੇ ਵਿੱਚ ਬਾਲਣ ਦੇ ਤੌਰ ਤੇ ਯੂਜ਼ ਕਰੀਏ, ਕੋਲੇ ਦੀ ਥਾਂ ਤੇ ਆਪਾਂ ਇਹਨਾਂ ਦੀ ਵਰਤੋਂ ਕਰੀਏ। ਇਹਨਾਂ ਦੀ ਕੈਲੋਰੀਫਿਕ ਵੈਲਿਊ ਜਿਹੜੀ ਹੈਗੀ ਆ ਉਹ ਬਾਲਣ ਦੇ ਤੌਰ ਤੇ ਵਧੀਆ ਆ ਜਾਂਦੀ ਹੈ। ਕੁਝ ਮਸ਼ੀਨਾਂ ਨੇ ਜਿਹੜੀਆਂ ਪਰਾਲੀ ਨੂੰ ਮਿੱਟੀ ਦੇ ਵਿੱਚ ਰਲਾ ਦਿੰਦੀਆਂ ਨੇ, ਮਿਕਸਿੰਗ ਕਰ ਦਿੰਦੀਆਂ ਨੇ, ਤੇ ਕੁਝ ਮਸ਼ੀਨਾਂ ਨੇ ਜਿਹੜੀ ਪਰਾਲੀ ਉਹਦੇ ਉੱਤੇ ਖੇਤ ਦੇ ਉੱਤੇ ਤਹਿ ਬਣ ਕੇ ਮਲਚਿੰਗ ਦੇ ਤੌਰ ਤੇ ਵਿਛ ਜਾਂਦੀਆਂ ਨੇ। ਮੈਂ ਖੇਤ 'ਚ ਖੜ੍ਹਾ, ਅੱਗ ਲਾ ਰਿਹਾ, ਉਹ ਤੋਂ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨਿਕਲ ਰਹੀਆਂ ਨੇ, ਧੂੰਆਂ ਨਿਕਲ ਰਿਹਾ, ਪ੍ਰਦੂਸ਼ਣ ਹੋ ਰਿਹਾ, ਉਹ ਪਹਿਲਾਂ ਉਹਦੇ ਸਾਹ ਰਾਹੀਂ ਉਹਦੇ ਅੰਦਰ ਜਾ ਰਿਹਾ ਸਰੀਰ ਦੇ ਅੰਦਰ, ਅਤੇ ਉਦੋਂ ਬਾਅਦ ਉਹਦੇ ਘਰ 'ਚ, ਪਿੰਡ 'ਚ ਵੀ ਸਭ ਤੋਂ ਵੱਧ ਨੁਕਸਾਨ, ਸਭ ਤੋਂ ਨੁਕਸਾਨ ਦੇ ਨੇੜੇ ਉਹੀ ਹੈ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਦੋ ਦਿਨਾਂ ਕਿਸਾਨ ਮੇਲਾ ਚੱਲ ਰਿਹਾ ਵਾ। ਇਸ ਮੇਲੇ ਦੇ ਵਿੱਚ ਕਿਸਾਨਾਂ ਨੂੰ ਅ, ਜਾਗਰੂਕ ਕੀਤਾ ਜਾਂਦਾ ਵਾ, ਤਾਂ ਨਵੀਆਂ ਫਸਲਾਂ ਬਾਰੇ ਜਾਗਰੂਕ ਕੀਤਾ ਜਾਂਦਾ ਵਾ, ਕੀ ਕੀ ਤੁਸੀਂ ਅੱਗੇ ਕਰਨਾ ਹੈਗਾ ਉਸ ਦੇ ਬਾਰੇ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਜਾਵਟੀ ਸਮਾਨ ਪਿਆ ਹੋਇਆ ਵਾ। ਇਹ ਸਜਾਵਟੀ ਸਮਾਨ ਜਿਹੜਾ ਵਾ ਅ, ਪਰਾਲੀ ਤੋਂ ਤਿਆਰ ਕੀਤਾ ਗਿਆ ਵਾ, ਕਿਉਂਕਿ ਕਿਸਾਨ ਜਿਹੜੇ ਨੇ ਅ, ਫਸਲ ਲਗਾਉਣ ਤੋਂ ਜਿਹੜੀ ਉਹਨਾਂ ਦੀ ਉੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਪਰਾਲੀ ਨੂੰ ਜਿਹੜੀ ਆ ਅੱਗ ਲਾ ਦਿੰਦੇ ਨੇ, ਜਿ- ਜਿਸ ਦੇ ਨਾਲ ਪੋਲਿਊਸ਼ਨ ਫੈਲ ਸਕਦਾ ਵਾ। ਪਰ ਹੁਣ ਕਿਸਾਨ ਇੱਥੋਂ ਅ, ਫਾਇਦਾ ਲੈ ਸਕਦੇ ਨੇ। ਅ, ਅਗਰ ਤੁਸੀਂ ਪਰਾਲੀ ਨੂੰ ਅ, ਸਹੀ ਇਸਤੇਮਾਲ ਕਰੋ ਤਾਂ ਇਸ ਤੋਂ ਤੁਸੀਂ ਬੈਨੀਫਿਟ ਲੈ ਸਕਦੇ ਹੋ, ਤੁਹਾਡਾ ਪ੍ਰੋਫਿਟ ਜਿਹੜਾ ਵਾ ਉਹ ਦੋ ਗੁਣਾ ਹੋ ਜਾਵੇਗਾ। ਤਾਂ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ। ਅ, ਡਾਕਟਰ ਸਾਹਿਬ, ਅ, ਪਰਾਲੀ ਨੂੰ ਲੈ ਕੇ ਜਾਗਰੂਕ ਕੀਤਾ ਜਾ ਰਿਹਾ ਵਾ ਕਿ ਪਰਾਲੀ ਨੂੰ ਨਾ ਸਾੜੋ, ਅ, ਪਰਾਲੀ ਦੀ ਵਰਤੋਂ ਜਿਹੜੀ ਆ ਤੁਸੀਂ ਹੋਰ ਕੰਮਾਂ ਦੇ ਵਿੱਚ ਕਰ ਸਕਦੇ ਹੋ, ਅ, ਘਰੇਲੂ ਸਮਾਨ ਬਣਾ ਸਕਦੇ ਹੋ, ਅ, ਸਜਾਵਟੀ ਸਮਾਨ ਜਿਹੜਾ ਵਾ ਉਹ ਉਸ ਦਾ ਬਣਾ ਸਕਦੇ ਹੋ। ਇਹ ਕਿਸ ਤਰ੍ਹਾਂ ਇਹ ਇਹਦਾ ਸਮਾਨ ਤਿਆਰ ਹੁੰਦਾ ਵਾ, ਕੀ ਕੀ ਇਹ ਤਿਆਰ ਕੀਤਾ ਜਾ ਸਕਦਾ ਪਰਾਲੀ ਤੋਂ ਆਪਾਂ?
ਹਾਂਜੀ ਦੋਸਤੋ, ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਵੱਲੋਂ ਨਿਰਦੇਸ਼ਕ ਪਸਾਰ ਸਿੱਖਿਆ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਸਾਰੇ ਅਠਾਰਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੀ ਸਾਂਝੀ ਸਟਾਲ ਲਗਾਈ ਹੈ ਅਤੇ ਅਸੀਂ ਕਿਸਾਨ ਵੀਰਾਂ ਵਾਸਤੇ ਇੱਥੇ ਸਾਰੇ ਵਿਸ਼ਿਆਂ 'ਤੇ ਜਿਹੜੀ ਹੈ ਜਾਣਕਾਰੀ ਮੁਹੱਈਆ ਕਰਵਾ ਰਹੇ ਹਾਂ। ਜਿਸ ਤਰ੍ਹਾਂ ਕਿ ਗੱਲ ਹੋਈ ਹੈ ਪਰਾਲੀ ਪ੍ਰਬੰਧਨ ਦੀ, ਅਤੇ ਪਰਾਲੀ ਪ੍ਰਬੰਧਨ 'ਤੇ ਵੀ ਅਸੀਂ ਜਿਹੜੀ ਹੈ ਨੁਮਾਇਸ਼ ਲਗਾਈ ਹੈ। ਅਤੇ ਇਹਦੇ ਵਿੱਚ ਅਸੀਂ ਸਭ ਤੋਂ ਵੱਡੀ, ਕਿਉਂਕਿ ਖਪਤ ਹੈ ਜਿਹੜੀ ਪਰਾਲੀ ਦੀ, ਅਸੀਂ ਕਹਿੰਦੇ ਵੀ ਖੇਤਾਂ ਦੇ ਵਿੱਚ ਹੀ ਇਹਨੂੰ ਮਿਲਾਇਆ ਜਾਵੇ ਤਾਂ ਕਿ ਅਸੀਂ ਜਿਹੜੀ ਫਸਲ ਅਸੀਂ ਜ਼ਮੀਨ ਦੇ ਵਿੱਚੋਂ ਸਤਾਰਾਂ ਤਰ੍ਹਾਂ ਦੇ ਤੱਤ ਲੈ ਕੇ ਪੈਦਾ ਕਰਦੇ ਹਾਂ ਅਤੇ ਉਹ ਤੱਤਾਂ ਨੂੰ ਝੋਨਾ ਵੱਢਣ ਤੋਂ ਬਾਅਦ ਸਾਡੇ ਕੋਲੇ ਕਈ ਤਕਨੀਕਾਂ ਨੇ, ਖੇਤੀ ਮਸ਼ੀਨਰੀ ਵੀ ਹੈ, ਉਹਨਾਂ ਦੀ ਵਰਤੋਂ ਕਰਕੇ ਅਸੀਂ ਖੇਤ ਦੇ ਵਿੱਚ ਵਾਪਸ ਕਰ ਦਈਏ ਅਤੇ ਖੇਤ ਦੇ ਤੱਤ ਖੇਤ ਦੇ ਵਿੱਚ ਹੀ ਵਾਪਸ ਰਲਾ ਦਈਏ ਅਤੇ ਇਹਦੇ ਨਾਲ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ, ਜ਼ਮੀਨ ਦੀ ਔਰਗੈਨਿਕ ਕਾਰਬਨ ਵੱਧਦੀ ਹੈ ਅਤੇ ਆਪਣੀ ਜਿਹੜੀ ਹੈ ਲੌਂਗ ਟਰਮ ਦੇ ਵਿੱਚ, ਲੰਬੇ ਸਮੇਂ ਦੇ ਵਿੱਚ ਆਪਾਂ ਨੂੰ ਜ਼ਮੀਨ ਤੋਂ ਜਿਹੜੀ ਹੈ ਬਹੁਤ ਉਹਦੀ ਸਿਹਤ ਜਿਹੜੀ ਹੈ ਬਹੁਤ ਚੰਗੀ ਹੋ ਜਾਂਦੀ ਹੈ। ਅਤੇ ਦੂਜਾ ਅਸੀਂ ਕਹਿੰਦੇ ਹਾਂ ਵੀ ਇਹ ਤੋਂ ਜਿਹੜੇ ਕਿਸਾਨ ਵੀਰ ਬੇਲਰ ਦੀ ਵਰਤੋਂ ਕਰਕੇ ਪਰਾਲੀ ਨੂੰ ਬਾਹਰ ਕੱਢਦੇ ਨੇ ਅਤੇ ਉਹ ਬਾਇਓਗੈਸ ਪਲਾਂਟ ਲੱਗੇ ਨੇ, ਉੱਥੇ ਜਿਹੜੀ ਹੈ ਇਹਦੀ ਪਰਾਲੀ ਦੀ ਵਰਤੋਂ ਹੁੰਦੀ ਹੈ ਅਤੇ ਕੁਝ ਗੱਤਾ ਫੈਕਟਰੀਆਂ ਦੇ ਵਿੱਚ ਪਰਾਲੀ ਦੀ ਵਰਤੋਂ ਹੁੰਦੀ ਹੈ, ਜਿੱਥੋਂ ਕਿ ਅਸੀਂ ਗੱਤੇ ਦੀ ਕਈ ਤਰ੍ਹਾਂ ਦਾ ਫਰੂਟ ਪੈਕਿੰਗ ਅਤੇ ਹੋਰ ਪੈਕਿੰਗ ਕਰਨ ਵਾਸਤੇ ਮਟੀਰੀਅਲ ਵਰਤਦੇ ਹਾਂ ਅਤੇ ਇਸ ਤੋਂ ਛੋਟੀਆਂ ਛੋਟੀਆਂ ਪੈਲੇਟਸ ਬਣਦੀਆਂ ਨੇ। ਅਤੇ ਜੇ ਗੱਲ ਕਰੀਏ, ਇਹਨੂੰ ਅਸੀਂ ਕਹਿੰਦੇ ਹਾਂ ਪਰਾਲੀ ਤੋਂ ਬਣੀਆਂ ਹੋਈਆਂ ਬ੍ਰਿਕਟਸ। ਸੋ ਇਹ ਪੈਲੇਟਸ ਅਤੇ ਬ੍ਰਿਕਟਸ ਜਿਹੜੀਆਂ ਬਾਲਣ ਦੇ ਤੌਰ 'ਤੇ ਜਿਹੜੀਆਂ ਕੰਮ ਆਉਂਦੀਆਂ ਨੇ, ਫੈਕਟਰੀਆਂ ਦੇ ਵਿੱਚ ਕੰਮ ਆਉਂਦੀਆਂ ਨੇ ਅਤੇ ਆਪਣੇ ਸਮਾਜਿਕ ਫੰਕਸ਼ਨਾਂ ਦੇ ਵਿੱਚ ਅਸੀਂ ਬਾਲਣ ਦੇ ਤੌਰ 'ਤੇ ਇਹਨਾਂ ਦੀ ਵਰਤੋਂ ਕਰ ਸਕਦੇ ਹਾਂ।
ਇਹ ਫੈਕਟਰੀਆਂ ਦੇ ਵਿੱਚ ਯੂਜ਼ ਹੋ
ਸੋ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਇਹ ਤੋਂ ਕੁਝ ਉਤਪਾਦ, ਕੁਝ ਪ੍ਰੋਡਕਟ ਇੱਦਾਂ ਦੇ ਬਣਾਏ ਜਾ ਸਕਦੇ ਆ ਜਿਹਦੇ ਨਾਲ ਅਸੀਂ ਘਰ ਵਾਸਤੇ ਡੈਕੋਰੇਟਿਵ ਆਈਟਮਸ ਬਣਾ ਸਕਦੇ ਹਾਂ ਅਤੇ ਉਹਨਾਂ ਦੀ ਜਿਹੜੀ ਹੈਗੀ ਹੈ ਆਪਾਂ ਘਰ ਦੇ ਰਾਹੀਂ ਘਰ ਦੇ ਵਿੱਚ ਸਜਾਵਟ ਕਰ ਸਕਦੇ ਹਾਂ, ਜਾਂ ਜੇ ਆਪਣੀ ਸੇਲ ਹੋ ਸਕੇ ਤਾਂ ਆਪਾਂ ਉਹਨੂੰ ਕਰ ਸਕਦੇ ਹਾਂ। ਸੋ ਉਸੇ ਕਰਕੇ ਜਿਵੇਂ ਕੋਈ ਟੋਕਰੀ ਬਣਾ ਸਕਦੇ ਹਾਂ, ਕੋਈ ਆਪਾਂ ਇਹਦੇ ਬੁੱਕੇ ਬਣਾ ਸਕਦੇ ਹਾਂ। ਆਹ ਪਰਾਲੀ ਦੀ ਮੁੰਜਰਾਂ ਤੋਂ ਜਿਹੜੇ ਹੈਗੇ ਨੇ ਉਹਨਾਂ ਨੂੰ ਰੰਗ ਕਰਕੇ ਅਤੇ ਇੱਕ ਗੁਲਦਸਤੇ ਦੀ ਤਰ੍ਹਾਂ ਬਣ ਜਾਂਦਾ, ਬੁੱਕੇ ਦੀ ਤਰ੍ਹਾਂ ਬਣ ਜਾਂਦਾ।
ਮਤਲਬ ਗੁਲਦਸਤੇ ਦੇ ਤੌਰ ਤੇ ਵੀ ਅ, ਵਰਤੋਂ ਕਰ ਸਕਦੇ ਆਪਾਂ ਇਹਦੀ।
ਹਾਂਜੀ, ਸੋ ਇਸ ਤਰੀਕੇ ਨਾਲ ਹੈਗਾ ਵੀ ਆਪਾਂ ਪਰਾਲੀ ਤੋਂ ਕਿਸ ਕਿਸ ਤਰ੍ਹਾਂ ਵੱਧ ਤੋਂ ਵੱਧ ਜਿਹੜਾ ਲੈ ਸਕਦੇ ਹਾਂ, ਫਾਇਦਾ ਲੈ ਸਕਦੇ ਹਾਂ।
ਡਾਕਟਰ ਸਾਹਿਬ, ਜਿਵੇਂ ਇਹ- ਇਸ ਤੇ ਅ, ਆਪਾਂ ਇਹ ਗੱਠਾਂ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਜਿਵੇਂ ਕਹਿੰਦੇ ਕਿ ਆਪਾਂ ਨੂੰ ਸਾੜਨਾ ਵਾ, ਅ, ਪਰਾਲੀ ਜਿਵੇਂ ਆਪਾਂ ਖੇਤਾਂ 'ਚ ਸਾੜਦੇ ਹਾਂ ਤਾਂ ਧੂੰਆਂ ਬਹੁਤ ਹੋ ਜਾਂਦਾ ਵਾ। ਇਹ ਕੋਈ ਗਾਈਡਲਾਈਨ ਦੇ ਮੁਤਾਬਿਕ ਤਿਆਰ ਕੀਤੀ ਜਾਂਦੀ ਆ? ਇਹਦਾ ਕੋਈ ਅ, ਨੁਕਸਾਨ ਤਾਂ ਨਹੀਂ ਹੈ ਇਹਦਾ?
ਨਹੀਂ, ਇਹਦਾ ਕੋਈ ਨੁਕਸਾਨ ਨਹੀਂ, ਇਹ ਤਾਂ ਪ੍ਰੋਪਰ ਫਾਰਮੂਲੇ ਨੇ, ਗਾਈਡਲਾਈਨਸ ਨੇ ਅਤੇ ਉਹਨਾਂ ਦੇ ਮੁਤਾਬਕ ਹੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਛੋਟੀਆਂ ਗੋਲੀਆਂ ਨੇ ਉਹਨਾਂ ਨੂੰ ਸਰਕਾਰ ਵੱਲੋਂ ਹੈ ਵੀ ਇਹਨੂੰ ਆਪਾਂ ਇੱਟਾਂ ਦੇ ਭੱਠਿਆਂ ਦੇ ਵਿੱਚ ਬਾਲਣ ਦੇ ਤੌਰ 'ਤੇ ਯੂਜ਼ ਕਰੀਏ, ਕੋਲੇ ਦੀ ਥਾਂ 'ਤੇ ਆਪਾਂ ਇਹਨਾਂ ਦੀ ਵਰਤੋਂ ਕਰੀਏ। ਇਹਨਾਂ ਦੀ ਕੈਲੋਰੀਫਿਕ ਵੈਲਿਊ ਜਿਹੜੀ ਹੈਗੀ ਹੈ ਉਹ ਬਾਲਣ ਦੇ ਤੌਰ 'ਤੇ ਵਧੀਆ ਆ ਜਾਂਦੀ ਹੈ।
ਅ, ਡਾਕਟਰ ਸਾਹਿਬ, ਇਹ ਇਹ ਜਿਵੇਂ ਸਜਾਵਟੀ ਸਮਾਨ ਆ, ਜਿਵੇਂ ਟੋਕਰੀਆਂ ਤਿਆਰ ਕੀਤੀਆਂ ਨੇ, ਇਹ ਕਿੰਨੇ ਕੁ ਬਜਟ ਦੇ ਵਿੱਚ ਇਹ ਤਿਆਰ ਹੋ ਜਾਂਦੀਆਂ ਨੇ ਤਾਂ ਕਿ ਕਿਸਾਨਾਂ ਨੂੰ ਇਹਦਾ ਫਾਇਦਾ ਮਿਲ ਸਕੇ?
ਇਹ ਤਾਂ ਲੋ ਕੋਸਟ ਬਜਟ ਹੀ ਹੈ, ਕਿਉਂਕਿ ਪਰਾਲੀ ਰਾ ਮਟੀਰੀਅਲ ਆਪਣੇ ਕੋਲ ਹੈਗਾ। ਆਪਾਂ ਨੂੰ ਆਰਟ ਚਾਹੀਦਾ, ਆਪਾਂ ਨੂੰ ਹੁਨਰ ਚਾਹੀਦਾ ਵੀ ਇਹ ਤੋਂ ਕੀ ਬਣਾ ਸਕਦੇ ਹਾਂ, ਮਿਹਨਤ ਤਾਂ ਨਹੀਂ ਲੱਗਣਾ ਅਤੇ ਇਹ 'ਤੇ ਜਿਹੜਾ ਖਰਚਾ ਤਾਂ ਮਿਹਨਤ ਦਾ ਹੀ ਖਰਚਾ ਆਉਣਾ। ਅਤੇ ਉੱਦਾਂ ਕੋਈ ਆਪਾਂ ਦੇਖੋ ਵੀ ਜ਼ਿਆਦਾ ਕੋਈ ਆਪਾਂ ਇਹਦੇ 'ਚ ਇਹਦੇ 'ਚ ਵੀ ਇਹ ਨਹੀਂ ਹੈ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਲਿਆ ਕੇ ਬਾਜ਼ਾਰੋਂ ਖਰੀਦ ਕੇ ਲਿਆ ਕੇ ਇਹਨਾਂ ਨੂੰ ਬਣਾਇਆ, ਇਹ ਹੱਥੀਂ ਕਲਾਕਾਰੀ ਹੈ ਇਹ।
ਯਾਨੀ ਆਰਟ ਚਾਹੀਦਾ, ਤੁਸੀਂ ਕੁਝ ਵੀ ਤਿਆਰ ਕਰ ਸਕਦੇ ਹੋ। ਇਹ ਤਾਂ ਤੁਸੀਂ ਕੁਝ ਸਜਾਵਟੀ ਸਮਾਨ ਰੱਖਿਆ ਤਾਂ ਕੁਝ ਵੀ ਤਿਆਰ ਕਰ ਸਕਦੇ ਹੋ।
ਹਾਂ, ਇੱਦਾਂ ਦਾ ਤਿਆਰ ਕੀਤਾ ਜਾ ਸਕਦਾ ਹੈ।
ਡਾਕਟਰ ਸਾਹਿਬ, ਜਿਵੇਂ ਇਹ ਸੰਦ ਵੀ ਇੱਥੇ ਰੱਖੇ, ਮਸ਼ੀਨਰੀ ਰੱਖੀ ਆ, ਇਹ ਵੀ ਪਰਾਲੀ ਦੇ ਬਾਰੇ ਜਾਗਰੂਕ ਕੀਤਾ ਜਾਂਦਾ ਕਿ ਤੁਸੀਂ ਇਹ ਸੰਦ ਯੂਜ਼ ਕਰਕੇ ਪਰਾਲੀ ਜਿਹੜੀ ਆ ਬਚਾ ਸਕ
ਹਾਂਜੀ, ਇਹ ਜਿਹੜੀ ਸਾਰੀਆਂ ਮਸ਼ੀਨਰੀ ਹੈਗੀ ਅਸੀਂ ਅਤੇ ਇਹ ਸਾਰੀ ਹੈ ਵੀ ਝੋਨੇ ਦੇ ਖੇਤ ਨੂੰ ਕੰਬਾਈਨ ਹਾਰਵੈਸਟਿੰਗ ਤੋਂ ਬਾਅਦ, ਕੰਬਾਈਨ ਨਾਲ ਝੋਨਾ ਵੱਢਣ ਤੋਂ ਬਾਅਦ ਉਸੇ ਖੇਤ ਦੇ ਵਿੱਚ ਅਸੀਂ ਵੱਖ-ਵੱਖ ਮਸ਼ੀਨਰੀ ਦੀ ਵਰਤੋਂ ਕਰਕੇ ਖੇਤ ਦੇ ਵਿੱਚ ਹੀ ਪਰਾਲੀ ਦੀ ਸੰਭਾਲ ਕਰ ਸਕਦੇ ਹਾਂ। ਅਤੇ ਕੁਝ ਮਸ਼ੀਨਾਂ ਨੇ ਜਿਹੜੀਆਂ ਪਰਾਲੀ ਨੂੰ ਮਿੱਟੀ ਦੇ ਵਿੱਚ ਰਲਾ ਦਿੰਦੀਆਂ ਨੇ, ਮਿਕਸਿੰਗ ਕਰ ਦਿੰਦੀਆਂ ਨੇ, ਅਤੇ ਕੁਝ ਮਸ਼ੀਨਾਂ ਨੇ ਜਿਹੜੀ ਪਰਾਲੀ ਉਹਦੇ ਉੱਤੇ ਖੇਤ ਦੇ ਉੱਤੇ ਤਹਿ ਬਣ ਕੇ ਮਲਚਿੰਗ ਦੇ ਤੌਰ 'ਤੇ ਵਿਛ ਜਾਂਦੀਆਂ ਨੇ ਅਤੇ ਹੌਲੀ ਹੌਲੀ ਉਹ ਜਿਵੇਂ ਜਿਵੇਂ ਫਸਲ ਨੂੰ ਪਾਣੀ ਲੱਗਦੇ ਨੇ ਅਤੇ ਇਹ ਜਿਹੜਾ ਗਲ ਜਾਂਦੇ ਨੇ। ਜੇ ਮਿੱਟੀ ਜ਼ਮੀਨ ਦੇ ਵਿੱਚ ਮਿਕਸ ਹੋ ਜਾਂਦੀ ਹੈ ਪਰਾਲੀ, ਹੌਲੀ ਹੌਲੀ ਉਹ ਵੀ ਜਿਹੜੀ ਆ ਕਮਜ਼ੋਰ ਪੈ ਜਾਂਦੀ ਹੈ ਅਤੇ ਉਹ ਗਲ ਕੇ ਡੀਕੰਪੋਜੀਸ਼ਨ ਹੋ ਕੇ ਉਹਦੀ ਉਹ ਖਾਦ ਬਣ ਜਾਂਦੀ ਹੈ।
ਦੋਸਤੋ, ਕਿਸਾਨ ਕਿੰਨਾ ਕੁ ਜਾਗਰੂਕ ਹੋਇਆ ਵਾ? ਲੱਗਦਾ ਕਿ ਹੁਣ ਪਰਾਲੀ ਜਿਹੜੀ ਆ ਘੱਟ ਸਾੜੀ ਜਾ ਰਹੀ ਆ, ਕਿਸਾਨ ਜਾਗਰੂਕ ਹੋਇਆ ਵਾ?
ਹਾਂਜੀ, ਕਿਉਂਕਿ ਕਿਸਾਨ ਵੀ ਸਮਝ ਰਿਹਾ ਵੀ ਕਿਸਾਨ ਚਾਹੁੰਦਾ ਵੀ ਅਸੀਂ ਜਿਹੜੀ ਹੈ ਪਰਾਲੀ ਨੂੰ ਅੱਗ ਨਾ ਲਾਈਏ। ਕੋਈ ਵੀ ਕਿਸਾਨ ਇਹੋ ਜਿਹਾ ਨਹੀਂ ਜਿਹੜਾ ਚਾਹੁੰਦਾ ਹੋਵੇ ਮੈਂ ਅੱਗ ਲਾ ਕੇ ਪ੍ਰਦੂਸ਼ਣ ਕਰਾਂ, ਕਿਉਂਕਿ ਇਹ ਪ੍ਰਦੂਸ਼ਣ ਜਿਹੜਾ ਹੈਗਾ ਉਹਨੂੰ ਪਤਾ ਵੀ ਸਭ ਤੋਂ ਪਹਿਲਾਂ ਇਹਦਾ ਨੁਕਸਾਨ ਮੈਨੂੰ ਹੈ ਅਤੇ ਮੈਂ ਖੇਤ 'ਚ ਖੜ੍ਹਾ, ਅੱਗ ਲਾ ਰਿਹਾ, ਉਹ ਤੋਂ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨਿਕਲ ਰਹੀਆਂ ਨੇ, ਧੂੰਆਂ ਨਿਕਲ ਰਿਹਾ, ਪ੍ਰਦੂਸ਼ਣ ਹੋ ਰਿਹਾ, ਉਹ ਪਹਿਲਾਂ ਉਹਦੇ ਸਾਹ ਰਾਹੀਂ ਉਹਦੇ ਅੰਦਰ ਜਾ ਰਿਹਾ ਸਰੀਰ ਦੇ ਅੰਦਰ, ਅਤੇ ਉਦੋਂ ਬਾਅਦ ਉਹਦੇ ਘਰ 'ਚ, ਪਿੰਡ 'ਚ ਵੀ ਸਭ ਤੋਂ ਵੱਧ ਨੁਕਸਾਨ, ਸਭ ਤੋਂ ਨੁਕਸਾਨ ਦੇ ਨੇੜੇ ਉਹੀ ਹੈ। ਸੋ ਕਿਸੇ ਵੀ ਨਹੀਂ ਚਾਹੁੰਦਾ ਵੀ ਅਸੀਂ ਪਰਾਲੀ ਨੂੰ ਅੱਗ ਲਾਈਏ, ਕਿਉਂਕਿ ਜਿਵੇਂ ਸਮੇਂ ਸਮੇਂ ਦੇ ਨਾਲ ਖੇਤੀ ਵਿਗਿਆਨੀਆਂ ਨੇ ਪਰਾਲੀ ਨੂੰ ਖੇਤਾਂ ਵਿੱਚ ਸਾਂਭਣ ਦੇ ਹੱਲ ਕੱਢੇ ਨੇ, ਢੰਗ ਤਰੀਕੇ ਵਿਕਸਿਤ ਕੀਤੇ ਆ, ਖੇਤੀ ਮਸ਼ੀਨਰੀ ਵਿਕਸਿਤ ਕੀਤੀ ਗਈ ਹੈ ਅਤੇ ਕਿਸਾਨ ਵੀਰ ਇਹਦੀ ਵਰਤੋਂ ਲਈ ਅੱਗੇ ਆ ਰਹੇ ਨੇ। ਸੋ ਵੱਖ-ਵੱਖ ਮਸ਼ੀਨਾਂ ਨੇ, ਸੋ ਇਹਨਾਂ ਨੂੰ ਜਿਹੜਾ ਚਲਾਉਣ ਲਈ ਵੱਖ-ਵੱਖ ਆਪਾਂ ਨੂੰ ਜਿਹੜੀ ਆ ਗਿਆਨ ਹੋਣਾ ਚਾਹੀਦਾ। ਸੋ ਕਿਸਾਨ ਵੀਰ ਜਿਹੜੇ ਨੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰਾਂ ਨਾਲ ਮਿਲ ਕੇ, ਕ੍ਰਿਸ਼ੀ ਵਿਗਿਆਨ ਕੇਂਦਰਾਂ ਨਾਲ ਜੁੜ ਕੇ ਇਹਨਾਂ ਬਾਰੇ ਜਾਣਕਾਰੀ ਹਾਸਲ ਕਰ ਰਹੇ ਨੇ ਅਤੇ ਹਰ ਇੱਕ ਕੇ ਵੀ ਕੇ ਵੱਲੋਂ ਆਪਣੇ ਆਪਣੇ ਜ਼ਿਲ੍ਹਾ ਦੇ ਵਿੱਚ ਇਹਨਾਂ ਇਹਨਾਂ ਪਰਾਲੀ ਪ੍ਰਬੰਧਨ ਵਾਸਤੇ ਸਿਖਲਾਈ ਕੋਰਸ ਲਗਾਏ ਜਾ ਰਹੇ ਨੇ, ਜਾਗਰੂਕਤਾ ਕੈਂਪ ਲਗਾਏ ਜਾ ਰਹੇ ਨੇ ਅਤੇ ਹੋਰ ਤਾਂ ਹੋਰ ਜਿਹੜਾ ਹੈਗਾ ਇਹਦੀਆਂ ਪ੍ਰਦਰਸ਼ਨੀਆਂ ਲਾ ਕੇ ਇਹ ਮਸ਼ੀਨਾਂ ਜਿਹੜੀਆਂ ਕ੍ਰਿਸ਼ੀ ਵਿਗਿਆਨ ਕੇਂਦਰ ਕੋਲੇ ਸੈਂਟਰਾਂ ਦੇ ਉੱਤੇ ਉਪਲਬਧ ਨੇ ਅਤੇ ਕਿਸਾਨ ਵੀਰ ਉੱਥੋਂ ਵੀ ਵਾਜਬ ਕਿਰਾਏ ਦੇ ਉੱਤੇ ਲਿਜਾ ਕੇ ਇਹਨੂੰ ਆਪਣੇ ਖੇਤਾਂ ਦੇ ਵਿੱਚ ਵਰਤੋਂ ਕਰ ਸਕਦੇ ਨੇ।
ਤਾਂ ਬਿਲਕੁਲ ਕਿਸਾਨ ਭਰਾਵੋ, ਅ, ਤੁਸੀਂ ਪਰਾਲੀ ਨੂੰ ਨਾ ਸਾੜੋ, ਤੁਸੀਂ ਇਸ ਦੀ ਵਰਤੋਂ ਕਰੋ, ਤੁਹਾਨੂੰ ਇਸ ਦਾ ਫਾਇਦਾ ਮਿਲ ਸਕਦਾ ਵਾ, ਤੁਸੀਂ ਮੁਨਾਫਾ ਜਿਹੜਾ ਵਾ।